ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਠੀਕ ਹੋਵੋਗੇ। ਤੇ ਪਹਿਲਾਂ ਤਾਂ ਸੌਰੀ ਵੀ ਮੇਰੇ ਤੋਂ ਇੰਨੇ ਦਿਨ ਵੀਡੀਓ ਨਹੀਂ ਪਾਈ ਗਈ, because ਇੱਕ ਤਾਂ ਮੇਰਾ ਫੋਨ ਖਰਾਬ ਸੀ, ਇੱਕ ਮੈਂ ਬਹੁਤ ਸਿੱਕ ਹੋ ਗਈ ਨਾ, ਤੇ ਤਾਂ ਕਰਕੇ। ਤੇ ਅੱਜ ਆਪਾਂ ਆਸਾਨ ਜਿਹੇ ਤਰੀਕੇ ਨਾਲ ਆਲੂ ਬੈਂਗਣੀ ਦੀ ਸਬਜ਼ੀ ਬਣਾਵਾਂਗੇ, ਜਿਹਦੇ ਵਿੱਚ ਮੈਂ ਫਰਾਈ ਪੈਨ ਵਿੱਚ ਤੇਲ ਪਾ ਲਿਆ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹੇ ਮੇਥਿਆਂ ਦਾ ਦਾਣਾ, ਹਿੰਗ ਪਾ ਦਿੱਤੀ ਤੇ ਨਾਲ ਪਾਤਾ ਜੀਰਾ, ਥੋੜ੍ਹੇ ਕਾਰੀ ਲੀਫ ਪਾਤੇ, ਮੈਂ ਸੁੱਕੀ ਮਿਰਚ ਪਾਤੀ। ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ, ਕੋਈ ਝੰਜਟ ਨਹੀਂ, ਕੁਛ ਨਹੀਂ। ਤੇ ਇਹ ਮੇਰੀ ਰਿਕੁਐਸਟ ਆ ਵੀ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਸ਼ੋਅ ਹੋ ਸਕੇ। ਤੇ ਹੁਣ ਆਪਾਂ ਨੇ ਪਾਤਾ ਲਸਣ ਤੇ ਅਦਰਕ ਥੋੜ੍ਹਾ ਜਿਹਾ ਚੌਪ ਕਰਕੇ, ਬਹੁਤ ਹੀ ਆਸਾਨ ਹੈਗਾ। ਤੇ ਫਲੇਮ ਆਪਾਂ ਕਰ ਦਿੰਦੇ ਥੋੜ੍ਹਾ ਤੇਜ਼। ਤੇ ਹੁਣ ਆਪਾਂ ਇਹਨੂੰ ਸੇਕ ਲਵਾਵਾਂਗੇ। ਹੁਣ ਆਪਾਂ ਪਾ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ ਚੌਪ ਕੀਤੀਆਂ ਹੋਈਆਂ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਚਿਰ ਸੇਕ ਲਵਾਵਾਂਗੇ। ਨਾਲ ਹੀ ਆਪਾਂ ਪਾ ਦਿੰਦੇ ਟਮਾਟਰ। ਬਹੁਤ ਹੀ ਈਜੀ ਤਰੀਕੇ ਨਾਲ। ਮੈਂ ਬਹੁਤ ਸਿੱਕ ਹੋ ਗਈ ਸੀਗੀ ਤੇ ਕੋਈ ਵੀ ਵੀਡੀਓ ਮੇਰੇ ਤੋਂ ਅਪਲੋਡ ਨਹੀਂ ਹੋਈ ਤੇ ਇੱਕ ਫੋਨ ਖਰਾਬ ਹੋ ਗਿਆ ਸੀ। ਨਾਲ ਹੀ ਮੈਂ ਪਾ ਦਿੱਤੇ ਆਲੂ, ਛੋਟਾ ਇੱਕ ਚੌਪ ਕੀਤਾ ਸੀਗਾ, ਜ਼ਿਆਦਾ ਮੋਟਾ ਨਹੀਂ ਕੱਟਿਆ ਸੀ, ਬਰੀਕ ਕੱਟਿਆ ਸੀਗਾ। ਤੇ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਇਹਨੂੰ ਕਵਰ ਕਰਕੇ ਤੇ ਥੋੜ੍ਹਾ ਜਿਹਾ ਫਲੇਮ, ਹੁਣ ਆਪਾਂ ਇਹਨੂੰ ਦੇਖਦੇ, ਸੇਕ ਲੱਗਦੇ ਨੂੰ 1-2 ਮਿੰਟ ਹੋ ਗਏ ਸੀਗੇ, ਤੇ ਕਿਉਂਕਿ ਆਲੂ ਵੀ ਫਰਾਈ ਹੋ ਗਏ, ਨਾਲ ਹੀ ਨਾਲ ਹੀ ਪਿਆਜ਼ ਫਰਾਈ ਹੋ ਗਏ। ਤੇ ਬੈਂਗਣੀ ਮੈਂ ਪਹਿਲਾਂ ਹੀ ਗਰਮ ਪਾਣੀ ਦੇ ਵਿੱਚ ਭਿਉਂ ਦਿੱਤੀ ਸੀ, ਨਮਕ ਪਾ ਕੇ, ਕੱਟ ਕੇ ਨਾ, ਤੇ ਨਮਕ ਪਾ ਕੇ ਗਰਮ ਪਾਣੀ ਦੇ ਵਿੱਚ ਭਿਉਂ ਕੇ। ਮੈਂ ਕੋਈ ਵੀ ਸਬਜ਼ੀ ਇਹੋ ਜਿਹੀ ਸੌਫਟ ਹੁੰਦੀ ਆ, ਹੈ ਨਾ, ਤੇ ਸਾਰੀਆਂ ਹੀ ਸਬਜ਼ੀਆਂ ਨਮਕ ਪਾ ਕੇ ਗਰਮ ਪਾਣੀ ਨਾਲ ਧੋਂਦੀ। ਹੁਣ ਮੈਂ ਇਹਨੂੰ ਵੀ ਪਾ ਦਿੰਦੀ। ਹੁਣ ਮੈਂ ਇਹਨੂੰ ਹਿਲਾਉਂਗੀ ਨਹੀਂ, ਇਸ ਤਰ੍ਹਾਂ ਹੀ ਛੱਡ ਦੂੰਗੀ ਥੋੜ੍ਹਾ ਚਿਰ। ਹੁਣ ਆਪਾਂ ਇਹਨੂੰ ਹਿਲਾ ਦਿੰਦੇ 5 ਕੁ ਮਿੰਟ ਤੱਕ ਹੀ। ਮੈਂ ਇਹਨੂੰ ਉਵੇਂ ਹੀ ਛੱਡ ਦਿੱਤਾ ਸੀਗਾ, ਕਿਉਂਕਿ ਹੁਣ ਥੱਲੇ ਇਹਦੇ ਜਿਹੜੇ ਆਲੂ ਸੀਗੇ ਉਹਨਾਂ ਨੂੰ ਵੀ ਸੇਕ ਲੱਗ ਗਿਆ ਸਟੀਮ ਦੇ ਨਾਲ, ਤੇ ਉੱਪਰਲੇ ਪਾਸੇ ਇਹਨਾਂ ਨੂੰ ਸਟੀਮ ਆ ਗਈ, ਹੈ ਨਾ, ਤੇ ਮਿੰਟ 'ਚ ਹੀ ਬਣ ਜਾਂਦੀ ਹੈਗੀ, ਕੋਈ ਜ਼ਿਆਦਾ ਝੰਜਟ ਨਹੀਂ। ਹੁਣ ਥੋੜ੍ਹਾ ਜਿਹਾ ਆਪਾਂ ਨਮਕ ਇਹਦੇ 'ਚ ਐਡ ਕਰ ਦਿੰਦੇ ਸਵਾਦ ਅਨੁਸਾਰ, ਤੁਸੀਂ ਜਿੰਨਾ ਮਰਜ਼ੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਜਿਵੇਂ ਦਾ ਤੁਸੀਂ ਖਾਂਦੇ ਆ। ਇਕੱਲਾ ਆਪਾਂ ਨਮਕ ਹੀ ਪਾਵਾਂਗੇ ਇੱਕ ਵੇਰਾ। ਹੁਣ ਆਪਾਂ ਥੋੜ੍ਹੀ ਜਿਹੀ ਇਹਨੂੰ ਮਿਕਸ ਕਰ ਦਿੰਦੇ। ਆਲੂ ਜ਼ਿਆਦਾ ਨਹੀਂ ਪਾਏ ਮੈਂ। ਫਿਰ ਤਾਂ ਕਵਰ ਕਰ। ਹੁਣ ਇਹਨੂੰ ਆਪਾਂ 5 ਮਿੰਟ ਨਾ ਜ਼ਿਆਦਾ ਹਾਈ ਤੇ ਨਾ ਜ਼ਿਆਦਾ ਸਲੋ ਤੇ ਆਪਾਂ ਇਹਨੂੰ ਪਕਾ ਲਿਆ। ਆਪਾਂ ਦੇਖਦੇ ਹਾਂ।
ਦੇਖੋ ਤੇ ਤੁਸੀਂ, ਇਹਦਾ ਕਲਰ ਚੇਂਜ ਹੋ ਗਿਆ ਹਨਾ। ਤੇ ਹੁਣ ਆਪਾਂ ਮਸਾਲੇ ਐਡ ਕਰਦੇ, ਜਿਹਦੇ ਵਿੱਚ ਆਪਾਂ ਨੇ ਹਲਦੀ ਲਈ ਤੇ ਨਾਲ ਹੀ ਆਪਾਂ ਮਸਾਲਾ ਲਵਾਂਗੇ। ਤਬੀਅਤ ਬਹੁਤ ਮੇਰੀ ਖਰਾਬ ਹੋ ਗਈ ਸੀਗੀ, ਬਹੁਤ ਜ਼ਿਆਦਾ, ਜਿਸ ਵੀ ਮੇਰੇ ਕੋਲ ਵੀਡੀਓ ਨਹੀਂ ਅਪਲੋਡ ਹੋਈ। ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਆਪਾਂ ਫਿਰ ਵੀ ਇਹਨੂੰ ਕਵਰ ਕਰਾਂਗੇ, because ਮਸਾਲੇ ਸਟੀਮ ਦੇ ਨਾਲ ਪੱਕ ਜਾਣਗੇ, ਇਹਦੇ ਵਿੱਚ ਰਚ ਜਾਣਗੇ ਨਾ। ਬਹੁਤ ਹੀ ਆਸਾਨ ਤਰੀਕਾ ਹੈਗਾ। ਹੁਣ ਆਪਾਂ ਇਹਨੂੰ 5 ਮਿੰਟ ਪਕਾ ਲਿਆ, ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਉਹ ਹੋ ਗਏ, ਰਚ ਗਏ ਆ। ਹੁਣ ਮੈਂ ਕਸਤੂਰੀ ਮੇਥੀ ਪਾਤੀ ਥੋੜ੍ਹੀ ਜਿਹੀ। ਵੈਸੇ ਤਾਂ ਮੇਥਿਆਂ ਦਾਣੇ ਵੀ ਪਾਏ ਆ ਤੇ ਕਸਤੂਰੀ ਮੇਥੀ ਵੀ ਪਾ ਦਿੱਤੀ। ਦੇਖੋ ਤੁਸੀਂ, ਵੈਰੀ ਸੌਫਟ ਹੈ ਨਾ, ਸੌਫਟ ਹੋ ਗਈ। ਬੜੀ ਬੜੀ ਵਧੀਆ ਸਬਜ਼ੀ ਬਣਦੀ ਹੈਗੀ। ਜਦੋਂ ਸਿੰਪਲ ਜਿਹੀ ਸਬਜ਼ੀ ਬਣਾਈਏ, ਨੈਚੁਰਲੀ ਵਧੀਆ ਬਣਦੀ ਹੈਗੀ। ਤੇ ਹੁਣ ਮੇਰੇ ਕੋਲੇ ਲਾਲ ਮਿਰਚਾਂ ਸਾਬਤੀਆਂ ਪਈਆਂ ਸੀ, ਮੈਂ ਉਹ ਵੀ ਉਹ ਚੌਪ ਕਰਕੇ ਤੇ ਵਿੱਚ ਪਾ ਦਿੱਤੀ ਆ। ਹੁਣ ਆਪਣੀ ਸਬਜ਼ੀ ਰੈਡੀ ਹੋ ਗਈ। ਦੇਖੋ ਤੁਸੀਂ, ਕਿੰਨੀ ਸੋਹਣੀ ਸਟੀਮ ਦੇ ਨਾਲ ਹੀ ਸਬਜ਼ੀ ਬਣ ਜਾਂਦੀ ਹੈ। ਸੁੱਕੀ ਸਬਜ਼ੀ ਵਿੱਚ ਕਦੀ ਵੀ ਮੈਂ ਪਾਣੀ ਨਹੀਂ ਪਾਇਆ ਗਾ। ਕਲਰ ਵੇਖੋ ਕਿੰਨਾ ਸੋਹਣਾ ਹੈਗਾ। ਤੇ ਹੁਣ ਆਪਾਂ ਕਰਦੇ ਵੀਡੀਓ the and, ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ ਮੈਨੂੰ।